ਅੱਜ ਆਪਾਂ ਬੁੱਧੀ ਦੇ ਇੱਕ ਕਾਰਕ ਸਿਧਾਂਤ ਬਾਰੇ ਪੜਾਂਗੇ। ਆਓ ਸ਼ੁਰੂ ਕਰੀਏ। ਬੁੱਧੀ ਦਾ ਇੱਕ ਕਾਰਕ ਸਿਧਾਂਤ, ਵਨ ਫੈਕਟਰ ਥਿਉਰੀ। ਬੁੱਧੀ ਦਾ ਇੱਕ ਕਾਰਕ ਸਿਧਾਂਤ, ਜਿਸ ਨੂੰ ਯੂਨੀਫੈਕਟਰ ਥਿਉਰੀ ਵੀ ਕਿਹਾ ਜਾਂਦਾ ਹੈ, ਮਨੋਵਿਗਿਆਨ ਦੇ ਇਤਿਹਾਸ ਵਿੱਚ ਬੁੱਧੀ ਦਾ ਸਭ ਤੋਂ ਪੁਰਾਣਾ ਸਿਧਾਂਤ ਹੈ। ਪ੍ਰਤੀਪਾਦਕ, ਫਾਊਂਡਰ। ਇਸ ਸਿਧਾਂਤ ਦਾ ਮੁੱਖ ਰੂਪ ਵਿੱਚ ਪ੍ਰਤੀਪਾਦਨ ਅਲਫਰੈਡ ਬਿਨੇ ਦੁਆਰਾ ਕੀਤਾ ਗਿਆ ਸੀ। ਉਹਨਾਂ ਨੇ ਬੁੱਧੀ ਨੂੰ ਮਾਪਣ ਲਈ ਪਹਿਲਾ ਸਫਲ ਟੈਸਟ ਤਿਆਰ ਕੀਤਾ ਸੀ। ਬਾਅਦ ਵਿੱਚ ਟਰਮਨ ਅਤੇ ਸਟਰਨ ਵਰਗੇ ਮਨੋਵਿਗਿਆਨੀਆਂ ਨੇ ਵੀ ਇਸ ਦਾ ਸਮਰਥਨ ਕੀਤਾ। ਜੌਨਸਨ ਅਤੇ ਸਟਰਨ ਨੇ ਬੁੱਧੀ ਦਾ ਇਕਾਤਮਕ ਸਿਧਾਂਤ ਦਿੱਤਾ, ਜੋ ਬੁੱਧੀ ਦੇ ਇੱਕ ਕਾਰਕ ਤੇ ਆਧਾਰਿਤ ਸੀ। ਇਹ ਸਿਧਾਂਤ ਵੀ ਇਸ ਗੱਲ ਤੇ ਜ਼ੋਰ ਦਿੰਦਾ ਹੈ ਕਿ ਬੁੱਧੀ ਸਭ ਕਿਸਮ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੀ ਇਕਾਈ ਯੋਗਤਾ ਹੈ। ਮੁੱਖ ਵਿਚਾਰ, ਕੋਰ ਕਨਸੈਪਟ। ਇਸ ਸਿਧਾਂਤ ਅਨੁਸਾਰ ਬੁੱਧੀ ਇੱਕ ਇਕਾਈ ਹੈ। ਬਿਨੇ ਦਾ ਮੰਨਣਾ ਸੀ ਕਿ ਬੁੱਧੀ ਵਿੱਚ ਸਿਰਫ ਇੱਕ ਹੀ ਤੱਤ ਜਾਂ ਸ਼ਕਤੀ ਹੁੰਦੀ ਹੈ, ਜੋ ਵਿਅਕਤੀ ਦੀਆਂ ਸਾਰੀਆਂ ਮਾਨਸਿਕ ਕਿਰਿਆਵਾਂ ਨੂੰ ਨਿਯੰਤਰਿਤ ਕਰਦੀ ਹੈ। ਸਰਬਵਿਆਪੀ ਸ਼ਕਤੀ। ਇਸ ਨੂੰ ਇੱਕ ਅਜਿਹੀ ਮਾਨਸਿਕ ਸ਼ਕਤੀ ਮੰਨਿਆ ਗਿਆ ਹੈ ਜੋ ਹਰ ਤਰ੍ਹਾਂ ਦੇ ਕੰਮ ਕਰਨ ਲਈ ਜ਼ਿੰਮੇਵਾਰ ਹੈ। ਸਾਂਝਾ ਕਾਰਕ। ਜੇਕਰ ਕੋਈ ਵਿਅਕਤੀ ਇੱਕ ਖੇਤਰ ਵਿੱਚ ਹੁਸ਼ਿਆਰ ਹੈ, ਤਾਂ ਉਹ ਜੀਵਨ ਦੇ ਹਰ ਦੂਜੇ ਖੇਤਰ ਵਿੱਚ ਵੀ ਹੁਸ਼ਿਆਰ ਹੋਵੇਗਾ। ਬੁੱਧੀ ਦੇ ਇੱਕ ਕਾਰਕ ਸਿਧਾਂਤ ਨੂੰ ਹੀ ਨਿਰੰਕੁਸ਼ਵਾਦੀ ਸਿਧਾਂਤ ਕਿਹਾ ਜਾਂਦਾ ਹੈ। ਮਨੋਵਿਗਿਆਨ ਵਿੱਚ ਇਸ ਨੂੰ ਇਹ ਨਾਂ ਇਸ ਲਈ ਦਿੱਤਾ ਗਿਆ ਹੈ ਕਿਉਂਕਿ ਇਹ ਬੁੱਧੀ ਨੂੰ ਇੱਕ ਤਾਨਾਸ਼ਾਹ ਜਾਂ ਰਾਜੇ ਵਾਂਗ ਮੰਨਦਾ ਹੈ। ਸਿਧਾਂਤ ਦੀਆਂ ਵਿਸ਼ੇਸ਼ਤਾਵਾਂ। ਅਵਿਭਾਜਕ। ਬੁੱਧੀ ਨੂੰ ਹਿੱਸਿਆਂ ਵਿੱਚ ਨਹੀਂ ਵੰਡਿਆ ਜਾ ਸਕਦਾ, ਇਹ ਇੱਕ ਅਖੰਡ ਇਕਾਈ ਹੈ। ਨਿਰੰਕੁਸ਼ਵਾਦੀ ਸਿਧਾਂਤ। ਇਸ ਸਿਧਾਂਤ ਨੂੰ ਕਈ ਵਾਰ ਨਿਰੰਕੁਸ਼ਵਾਦੀ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹ ਮੰਨਦਾ ਹੈ ਕਿ ਬੁੱਧੀ ਇੱਕ ਰਾਜੇ ਵਾਂਗ ਪੂਰੇ ਮਾਨਸਿਕ ਜਗਤ ਤੇ ਰਾਜ ਕਰਦੀ ਹੈ। ਸਮਾਨ ਯੋਗਤਾ। ਇਹ ਮੰਨਦਾ ਹੈ ਕਿ ਇੱਕ ਵਿਅਕਤੀ ਦੀ ਗਣਿਤ, ਭਾਸ਼ਾ ਵਿਗਿਆਨ ਅਤੇ ਕਲਾ ਵਿੱਚ ਯੋਗਤਾ ਇੱਕੋ ਜਿਹੀ ਹੋਵੇਗੀ, ਕਿਉਂਕਿ ਉਸ ਕੋਲ ਇੱਕ ਹੀ ਬੁੱਧੀ ਹੈ। ਉਦਾਹਰਨ, ਜੇਕਰ ਅਸੀਂ ਇਸ ਸਿਧਾਂਤ ਨੂੰ ਮੰਨੀਏ ਤਾਂ ਜੇਕਰ ਕੋਈ ਬੱਚਾ ਸਕੂਲ ਵਿੱਚ ਗਣਿਤ ਵਿੱਚ ਬਹੁਤ ਚੰਗਾ ਹੈ, ਤਾਂ ਉਸ ਨੂੰ ਸੰਗੀਤ, ਖੇਡਾਂ ਅਤੇ ਚਿੱਤਰਕਾਰੀ ਵਿੱਚ ਵੀ ਓਨਾ ਹੀ ਮਾਹਰ ਹੋਣਾ ਚਾਹੀਦਾ ਹੈ। ਆਲੋਚਨਾ। ਹਾਲਾਂਕਿ ਇਹ ਬੁੱਧੀ ਦਾ ਪਹਿਲਾ ਸਿਧਾਂਤ ਸੀ, ਪਰ ਬਾਅਦ ਦੇ ਮਨੋਵਿਗਿਆਨੀਆਂ ਨੇ ਇਸ ਦੀ ਸਖਤ ਆਲੋਚਨਾ ਕੀਤੀ। ਬਹੁਤ ਸਧਾਰਨ। ਇਹ ਸਿਧਾਂਤ ਬਹੁਤ ਸਰਲ ਹੈ ਅਤੇ ਮਨੁੱਖੀ ਬੁੱਧੀ ਦੀ ਗੁੰਝਲਦਾਰਤਾ ਨੂੰ ਨਹੀਂ ਸਮਝਦਾ। ਵਿਅਕਤੀਗਤ ਭਿੰਨਤਾਵਾਂ। ਅਸਲ ਜੀਵਨ ਵਿੱਚ ਅਸੀਂ ਦੇਖਦੇ ਹਾਂ ਕਿ ਇੱਕ ਵਿਅਕਤੀ ਇੱਕ ਵਿਸ਼ੇ, ਜਿਵੇਂ ਕਿ ਵਿਗਿਆਨ ਵਿੱਚ ਬਹੁਤ ਹੁਸ਼ਿਆਰ ਹੋ ਸਕਦਾ ਹੈ, ਪਰ ਦੂਜੇ ਵਿੱਚ, ਜਿਵੇਂ ਕਿ ਸਾਹਿਤ ਵਿੱਚ, ਕਮਜ਼ੋਰ ਹੋ ਸਕਦਾ ਹੈ। ਵਿਸ਼ੇਸ਼ ਯੋਗਤਾਵਾਂ ਦੀ ਅਣਦੇਖੀ। ਇਹ ਸਿਧਾਂਤ ਇਹ ਦੱਸਣ ਵਿੱਚ ਅਸਫਲ ਰਿਹਾ ਹੈ ਕਿ ਕਿਉਂ ਕੁਝ ਲੋਕਾਂ ਕੋਲ ਖਾਸ ਹੁਨਰ, ਜਿਵੇਂ ਗਾਇਕੀ ਜਾਂ ਮਕੈਨੀਕਲ ਕੰਮ ਹੁੰਦੇ ਹਨ।
ਨਤੀਜਾ, ਅੱਜ ਦੇ ਸਮੇਂ ਵਿੱਚ ਇਸ ਸਿਧਾਂਤ ਨੂੰ ਪੂਰੀ ਤਰ੍ਹਾਂ ਸਹੀ ਨਹੀਂ ਮੰਨਿਆ ਜਾਂਦਾ, ਪਰ ਇਸ ਦੀ ਇਤਿਹਾਸਕ ਮਹੱਤਤਾ ਬਹੁਤ ਹੈ, ਕਿਉਂਕਿ ਇਸ ਨੇ ਹੀ ਬੁੱਧੀ ਨੂੰ ਵਿਗਿਆਨਕ ਤਰੀਕੇ ਨਾਲ ਸਮਝਣ ਦੀ ਨੀਂਹ ਰੱਖੀ ਸੀ। ਇਸ ਤੋਂ ਬਾਅਦ ਹੀ ਸਪੀਅਰਮੈਨ ਦਾ ਦੋ ਕਾਰਕੀ ਸਿਧਾਂਤ ਅਤੇ ਥਰਸਟਨ ਦੇ ਹੋਰ ਸਿਧਾਂਤ ਸਾਹਮਣੇ ਆਏ। ਬੁੱਧੀ ਦਾ ਇੱਕ ਕਾਰਕ ਸਿਧਾਂਤ, ਮਹੱਤਵਪੂਰਨ MCQ। ਪ੍ਰਸ਼ਨ ਨੰਬਰ 1, ਬੁੱਧੀ ਦੇ ਇੱਕ ਕਾਰਕ ਸਿਧਾਂਤ ਦਾ ਪ੍ਰਤੀਪਾਦਕ ਕੌਣ ਸੀ? ਊੜਾ ਸਪੀਅਰਮੈਨ, ਐੜਾ ਅਲਫਰੈਡ ਬਿਨੇ, ਈੜੀ ਥਰਸਟਨ, ਸੱਸਾ ਗਾਰਡਨ। ਤਾਂ ਇਸ ਦਾ ਸਹੀ ਉੱਤਰ ਹੈ ਐੜਾ ਅਲਫਰੈਡ ਬਿਨੇ। ਪ੍ਰਸ਼ਨ ਨੰਬਰ 2, ਇੱਕ ਕਾਰਕ ਸਿਧਾਂਤ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਊੜਾ ਲੋਕਤੰਤਰੀ ਸਿਧਾਂਤ, ਐੜਾ ਬਹੁਕਾਰਕ ਸਿਧਾਂਤ, ਈੜੀ ਨਿਰੰਕੁਸ਼ਵਾਦੀ ਸਿਧਾਂਤ, ਸੱਸਾ ਦੋ ਕਾਰਕ ਸਿਧਾਂਤ। ਤਾਂ ਇਸ ਦਾ ਸਹੀ ਉੱਤਰ ਹੈ ਈੜੀ ਨਿਰੰਕੁਸ਼ਵਾਦੀ ਸਿਧਾਂਤ। ਪ੍ਰਸ਼ਨ ਨੰਬਰ 3, ਇੱਕ ਕਾਰਕ ਸਿਧਾਂਤ ਅਨੁਸਾਰ ਬੁੱਧੀ ਕੀ ਹੈ? ਊੜਾ ਵੱਖ-ਵੱਖ ਯੋਗਤਾਵਾਂ ਦਾ ਸਮੂਹ, ਐੜਾ ਇੱਕ ਅਖੰਡ ਅਤੇ ਅਵਿਭਾਜਕ ਇਕਾਈ, ਈੜੀ ਦੋ ਸੁਤੰਤਰ ਕਾਰਕ, ਸੱਸਾ ਕੇਵਲ ਸਿੱਖਣ ਦੀ ਯੋਗਤਾ। ਤਾਂ ਇਸ ਦਾ ਸਹੀ ਉੱਤਰ ਹੈ ਐੜਾ ਇੱਕ ਅਖੰਡ ਅਤੇ ਅਵਿਭਾਜਕ ਇਕਾਈ। ਪ੍ਰਸ਼ਨ ਨੰਬਰ 4, ਅਲਫਰੈਡ ਬਿਨੇ ਤੋਂ ਇਲਾਵਾ ਕਿਹੜੇ ਮਨੋਵਿਗਿਆਨੀਆਂ ਨੇ ਇਸ ਸਿਧਾਂਤ ਦਾ ਸਮਰਥਨ ਕੀਤਾ? ਊੜਾ ਟਰਮਨ ਅਤੇ ਸਟਰਨ, ਐੜਾ ਪਿਆਜੇ ਅਤੇ ਵਾਈਗੋਤਸਕੀ, ਈੜੀ ਸਕਿਨਰ ਅਤੇ ਪਾਵਲੋਵ, ਸੱਸਾ ਥੋਰਨਡਾਈਕ ਅਤੇ ਗਿਲਫੋਰਡ। ਤਾਂ ਇਸ ਦਾ ਸਹੀ ਉੱਤਰ ਹੈ ਊੜਾ ਟਰਮਨ ਅਤੇ ਸਟਰਨ। ਪ੍ਰਸ਼ਨ ਨੰਬਰ 5, ਇੱਕ ਕਾਰਕ ਸਿਧਾਂਤ ਦੀ ਮੁੱਖ ਆਲੋਚਨਾ ਕੀ ਹੈ? ਊੜਾ ਇਹ ਬਹੁਤ ਗੁੰਝਲਦਾਰ ਹੈ, ਐੜਾ ਇਹ ਵਿਅਕਤੀ ਦੀਆਂ ਵਿਸ਼ੇਸ਼ ਯੋਗਤਾਵਾਂ ਨੂੰ ਨਜ਼ਰਅੰਦਾਜ਼ ਕਰਦਾ ਹੈ, ਈੜੀ ਇਹ ਕੇਵਲ ਬੱਚਿਆਂ ਤੇ ਲਾਗੂ ਹੁੰਦਾ ਹੈ, ਸੱਸਾ ਇਸ ਵਿੱਚ ਕੋਈ ਪ੍ਰਯੋਗ ਨਹੀਂ ਕੀਤਾ ਗਿਆ। ਤਾਂ ਇਸ ਦਾ ਸਹੀ ਉੱਤਰ ਹੈ ਐੜਾ ਇਹ ਵਿਅਕਤੀ ਦੀਆਂ ਵਿਸ਼ੇਸ਼ ਯੋਗਤਾਵਾਂ ਨੂੰ ਨਜ਼ਰਅੰਦਾਜ਼ ਕਰਦਾ ਹੈ।